ਸਭ ਸੁਖ ਦਾਤਾ ਰਾਮ ਹੈ, ਦੂਸਰ ਨਾਹਿਨ ਕੋਏ। ਕਹੁ ਨਾਨਕ ਸੁਨ ਰੇ ਮਨਾ, ਤਿਹ ਸਿਮਰਤ ਗਤ ਹੋਏ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਆਪਣੇ ਨੌਵੇਂ ਸ਼ਲੋਕ ਦੇ ਰਾਹੀਂ ਜੋ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ, ਸਭ ਸੁਖ ਦਾਤਾ ਰਾਮ ਹੈ, ਦੂਸਰ ਨਾਹਿਨ ਕੋਏ। ਸਾਰੀਆਂ ਸਹੂਲਤਾਂ ਦੇਣ ਵਾਲਾ ਰਮਿਆ ਹੋਇਆ ਵਿਆਪਕ ਇੱਕ ਰੱਬ ਹੈ, ਕੋਈ ਦੂਸਰੀ ਹਸਤੀ ਨਹੀਂ। ਦਾਤਾ ਕੇਵਲ ਇੱਕ ਹੀ ਰੱਬ ਹੈ, ਜਾਣੀ ਕਿ ਸਾਰੇ ਅਸਲ ਸੁੱਖਾਂ ਅਤੇ ਆਤਮਿਕ ਆਨੰਦ ਦਾ ਦਾਤਾ ਇੱਕ ਹੀ ਅਕਾਲ ਪੁਰਖ ਹੈ, ਕੋਈ ਮਨੁੱਖ ਜਾਂ ਹੋਰ ਹਸਤੀ ਨਹੀਂ ਹੋ ਸਕਦੀ। ਕਹੁ ਨਾਨਕ ਸੁਨ ਰੇ ਮਨਾ, ਤਿਹ ਸਿਮਰਤ ਗਤ ਹੋਏ। ਹੇ ਮੇਰੇ ਮਨ, ਸੁਣ, ਧਿਆਨ ਦੇ, ਤੇਰੀ ਉੱਚੀ ਅਵਸਥਾ, ਆਨੰਦਮਈ ਸ਼ੁਕਰ ਵਾਲੀ ਅਵਸਥਾ ਤਦੋਂ ਹੋ ਸਕਦੀ ਹੈ ਜੇ ਤੂੰ ਉਸ ਦਾਤਾਰ ਨੂੰ ਸਿਮਰੇ, ਭਾਵ ਉਸ ਦੇ ਚਿੰਤਨ ਵਿੱਚ ਲੱਗ ਜਾਵੇਂ ਤੇ ਤੈਨੂੰ ਸਮਝ ਆ ਜਾਵੇ, ਹਰ ਦਿੱਤੀ ਦਾਤ ਜੋ ਮੈਂ ਹੰਢਾ ਰਿਹਾ ਹਾਂ ਉਸ ਦੀ ਅਮਾਨਤ ਹੈ, ਮੈਂ ਉਸ ਦੇ ਸ਼ੁਕਰ ਵਿੱਚ ਜੁੜਾਂ।